ਮਹਿਲਾ ਕਾਵਿ ਮੰਚ ਰਜਿਸਟਰਡ ਇਕਾਈ ਇਟਲੀ ਵੱਲੋਂ ਪ੍ਰਧਾਨ ਕਰਮਜੀਤ ਕੌਰ ਰਾਣਾ ਦੀ ਅਗਵਾਈ ਹੇਠ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਸੰਪੰਨ ਹੋਏ ਨੌਵੇਂ ਕਵੀ ਦਰਬਾਰ। ਮਹਿਲਾ ਕਾਵਿ ਮੰਚ ਰਜਿਸਟਰਡ ਇਕਾਈ ਇਟਲੀ ਵੱਲੋਂ ਪ੍ਰਧਾਨ ਕਰਮਜੀਤ ਕੌਰ ਰਾਣਾ ਦੀ ਅਗਵਾਈ ਹੇਠ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸੰਪੰਨ ਨੌਵੇਂ ਕਵੀ ਦਰਬਾਰ 'ਚ ਸੰਸਥਾਪਕ ਅਤੇ ਚੇਅਰਮੈਨ ਸ਼੍ਰੀਮਾਨ ਨਰੇਸ਼ ਨਾਥ ਜੀ ਅਤੇ ਮੁੱਖ ਮਹਿਮਾਨ ਸ਼੍ਰੀਮਤੀ ਸ਼ਾਲੂ ਗੁਪਤਾ ਜੀ, ਗਲੋਬਲ ਵਾਈਸ ਪ੍ਰਧਾਨ ਮੁਕਾਮ ਪ੍ਰਹਰੀ, ਵਿਸ਼ੇਸ਼ ਮਹਿਮਾਨ ਡਾਕਟਰ ਹੀਰਾਦੀਪ ਕੌਰ ਜੀ, ਪ੍ਰਧਾਨ ਪੰਜਾਬ ਮੁਕਾਮ ਸਨ। ਇਸ ਮੌਕੇ ਮੰਚ ਸੰਚਾਲਕ ਦੀ ਭੂਮਿਕਾ ਕਰਮਜੀਤ ਕੌਰ ਰਾਣਾ ਨੇ ਬਾਖੂਬੀ ਨਿਭਾਈ। ਕਵੀ ਦਰਬਾਰ ਦੀ ਸ਼ੁਰੂਆਤ ਸ਼੍ਰੀਮਾਨ ਨਰੇਸ਼ ਨਾਥ ਜੀ ਦੇ ਅਸ਼ੀਰਵਾਦ ਭਰੇ ਸ਼ਬਦਾਂ ਨਾਲ ਹੋਈ ਅਤੇ ਸ਼੍ਰੀਮਤੀ ਸਰੂਤੀ ਨਗੁਨੰਦਨ ਜੀ ਨੇ ਬਹੁਤ ਹੀ ਪਿਆਰੀ ਕਵਿਤਾ ਸੁਣਾ ਕੀਤੀ। ਉਪਰੰਤ ਸਤਵੀਰ ਸਾਂਝ ਕਵਿਤਰੀ ਇਟਲੀ, ਜਸਵਿੰਦਰ ਕੌਰ ਮਿੰਟੂ ਕਵਿਤਰੀ ਇਟਲੀ, ਸ਼੍ਰੀਮਤੀ ਅਸ਼ਵਨੀ ਕੇਵਾਂਗਰ ਪ੍ਰਧਾਨ ਨੀਦਰਲੈਂਡ, ਸ਼੍ਰੀਮਤੀ ਆਰਤੀ ਬਖਸ਼ੀ ਆਰੂ ਪ੍ਰਧਾਨ ਮੁਕਾਮ ਇਟਲੀ, ਸ਼੍ਰੀਮਤੀ ਵੰਦਨਾ ਖੁਰਾਣਾ ਜੀ ਸਚਿਵ ਯੂਰਪ, ਸ਼੍ਰੀਮਤੀ ਡਾਕਟਰ ਈਰਾਦੀਪ ਕੌਰ ਜੀ, ਸ਼੍ਰੀਮਤੀ ਸ਼ਾਲੂ ਗੁਪਤਾ ਜੀ ਅਤੇ ਕਰਮਜੀਤ ਕੌਰ ਰਾਣਾ ਆਦਿ ਕਲਮਾਂ ਨੇ ਖੂਬਸੂਰਤ ਕਵਿਤਾਵਾਂ ਅਤੇ ਗੀਤ ਸੁਣਾ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਸ਼ਹਾਦਤ ਨੂੰ ਨਮਨ ਕੀਤਾ। ਪ੍ਰਧਾਨ ਕਰਮਜੀਤ ਕੌਰ ਰਾਣਾ ਨੇ ਦੱਸਿਆ ਕਿ ਮੁੱਖ ਮਹਿਮਾਨ ਸ਼ਾਲੂ ਗੁਪਤਾ ਜੀ ਨੇ ਸਾਰੀਆਂ ਕਵਿਤਰੀਆਂ ਨੂੰ ਜੀ ਆਇਆਂ ਆਖਦਿਆਂ ਹੋਇਆਂ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਉੱਥੇ ਹੀ ਵਿਸ਼ੇਸ਼ ਮਹਿਮਾਨ ਡਾਕਟਰ ਈਰਾਦੀਪ ਕੌਰ ਜੀ ਨੇ ਸਾਰੇ ਹੀ ਆਏ ਹੋਏ ਬੁੱਧੀਜੀਵੀਆਂ ਦਾ ਸਵਾਗਤ ਕੀਤਾ ਅਤੇ ਵਿਦੇਸ਼ ਸਚਿਵ ਵੰਦਨਾ ਖੁਰਾਣਾ ਜੀ ਨੇ ਗੁਰੂ ਸਾਹਿਬ ਦੇ ਪਰਿਵਾਰ ਦੀ ਸ਼ਹਾਦਤ ਨੂੰ ਨਮਨ ਕਰਦੇ ਹੋਏ ਜਾਣਕਾਰੀ ਭਰਪੂਰ ਵਿਚਾਰ ਸਾਂਝੇ ਕੀਤੇ। ਅਖੀਰ ਵਿੱਚ ਪ੍ਰਧਾਨ ਕਰਮਜੀਤ ਕੌਰ ਰਾਣਾ ਨੇ ਸਾਰਿਆਂ ਦਾ ਧੰਨਵਾਦ ਕਰਦੇ ਹੋਏ ਫਿਰ ਮਿਲਣ ਦਾ ਵਾਅਦਾ ਕਰਨ ਨਾਲ ਸਾਰਿਆਂ ਨੂੰ ਅਲਵਿਦਾ ਕਿਹਾ।
ਨਾ ਵਗ ਠੰਡੀਏ ਸੀਤ ਹਵਾਏ ਨੀ, ਠੰਡੇ ਬੁਰਜ 'ਚ ਬੈਠੇ ਗੋਬਿੰਦ ਦੇ ਜਾਏ ਨੀ। ਤੂੰ ਵਗਦੀ ਜਾਵੇਂ ਹੱਡਾਂ ਨੂੰ ਚੀਰਦੀ, ਮਾਤਾ ਗੁਜਰੀ ਜੀ ਨੇ ਘੁੱਟ ਸੀਨੇ ਨਾਲ ਲਾਏ ਨੀ। ਤੇਰੇ ਕਹਿਰ ਦਾ ਵੀ ਨਾ ਅਸਰ ਕੋਈ, ਤਿੰਨਾਂ ਰਲ ਵਾਹਿਗੁਰੂ ਦੇ ਜਾਪ ਚਲਾਏ ਨੀ। ਉਹ ਅਣਖਾਂ ਪਤਾ ਨਹੀਂ ਕਿੱਥੇ ਗੁੰਮ ਹੋ ਗਈਆਂ, ਜਿਨ੍ਹਾਂ ਖਾਤਰ ਸੀ ਉਹਨਾਂ ਸ਼ਹੀਦੀ ਜਾਮੇ ਪਾਏ ਨੀ। ਨਿੱਕੀਆਂ ਜਿੰਦਾਂ ਵੱਡੇ ਸਾਕੇ ਕਰ ਗਈਆਂ, ਤਰਾਸ਼ ਤਰਾਸ਼ ਸਰੀਰ ਨੀਹਾਂ 'ਚ ਚਿਣਵਾਏ ਨੀ। ਰਾਣੇ ਜਦੋਂ ਵਗੇ ਠੰਡੀ ਸੀਤ ਹਵਾ, ਸਰਹੰਦ ਦਾ ਠੰਡਾ ਬੁਰਜ ਯਾਦ ਦਵਾਏ ਨੀ। ਸਰਹੰਦ ਦਾ ਠੰਡਾ ਬੁਰਜ ਯਾਦ ਦਵਾਏ ਨੀ।
ਬਾਜਾਂ ਵਾਲਿਆ, ਕਹਾਣੀ ਤੇਰੇ ਪਰਿਵਾਰ ਦੀ, ਸੁਣੀ ਅੱਖੀਆਂ ਚੋਂ ਨੀਰ ਵਗਦਾ। ਬਾਜਾਂ ਵਾਲਿਆ, ਰਹਿੰਦੀ ਦੁਨੀਆ ਤੱਕ ਬਾਤਾਂ ਪੈਣਗੀਆਂ, ਕਲਗੀ ਵਾਲਿਆ ਤੇਰੇ ਪਰਿਵਾਰ ਦੀਆਂ। ਬਾਜਾਂ ਵਾਲਿਆ, ਕਹਾਣੀ ਤੇਰੇ ਪਰਿਵਾਰ ਦੀ, ਸੁਣੀ ਅੱਖੀਆਂ ਚੋਂ ਨੀਰ ਵਗਦਾ।
ਕਿੱਥੇ ਸ਼ੁਰੂ ਕਰਾਂ, ਕਿੱਥੇ ਖਤਮ ਕਰਾਂ, ਲੰਬੀਆਂ ਕਹਾਣੀਆਂ ਨੇ ਜੀਤ ਤੇ ਜੁਝਾਰ ਦੀਆਂ। ਬਾਜਾਂ ਵਾਲਿਆ, ਕਹਾਣੀ ਸੁਣ ਤੇਰੇ ਪਰਿਵਾਰ ਦੀ, ਹੋ ਸੋਹਣੀ ਅੱਖੀਆਂ ਚੋਂ ਨੀਰ ਵਗਦਾ ਬਾਜਾਂ ਵਾਲਿਆ। ਛੋਟੀ ਉਮਰੇ ਖੂਨ ਨਾਲ ਰੰਗ ਦਿੱਤੀਆਂ ਸਾਹਿਬਜ਼ਾਦਿਆਂ ਨੇ ਇੱਟਾਂ ਦੀਵਾਰ ਦੀਆਂ। ਛੋਟੀ ਉਮਰੇ ਖੂਨ ਨਾਲ ਰੰਗ ਦਿੱਤੀਆਂ ਸਾਹਿਬਜ਼ਾਦਿਆਂ ਨੇ ਇੱਟਾਂ ਦੀਵਾਰ ਦੀਆਂ। ਰਹਿੰਦੀ ਦੁਨੀਆ ਤੱਕ ਹੋਣਗੀਆਂ ਤੇਰੀ ਸਿੱਖੀ ਤੇ ਖੰਡੇ ਧਾਰ ਦੀਆਂ। ਜਸਵਿੰਦਰ ਆਖਦੀ ਬਾਜਾਂ ਵਾਲਿਆ, ਰਹਿੰਦੀ ਦੁਨੀਆ ਤੱਕ ਬਾਤਾਂ ਪੈਣਗੀਆਂ ਤੇਰੇ ਪਰਿਵਾਰ ਦੀਆਂ। ਬਾਜਾਂ ਵਾਲਿਆ, ਕਹਾਣੀ ਸੁਣ ਤੇਰੇ ਪਰਿਵਾਰ ਦੀ, ਹੋ ਸੋਹਣੀ ਅੱਖੀਆਂ ਚੋਂ ਨੀਰ ਵਗਦਾ। ਧੰਨਵਾਦ ਜੀ।